ਤਰਨਤਾਰਨ ਦੇ ਪਿੰਡ ਸਭਰਾ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕੀ ਸਾਲਾ ਨੌਜਵਾਨ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਛਾਣ ਗੁਰਦਿਆਲ ਸਿੰਘ ਵਜੋਂ ਹੋਈ ਹੈ। ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕਾਤਲਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਕਤਲ ਤੋਂ ਪਹਿਲਾਂ ਹਮਲਾਵਰਾਂ ਵੱਲੋਂ ਹੱਥਾਂ ਵਿੱਚ ਫੜੇ ਹਥਿਆਰਾਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਵਿੱਚ ਰਹਿੰਦੇ ਕੁਝ ਲੋਕਾਂ ਨਾਲ ਪਿਛਲੇ ਸਮੇਂ ਦੌਰਾਨ ਝਗੜਾ ਹੋਇਆ ਸੀ। ਉਕਤ ਝਗੜੇ ਦਾ ਰਾਜ਼ੀਨਾਮਾ ਵੀ ਹੋ ਗਿਆ ਸੀ, ਪਰ ਉਸੇ ਰੰਜਿਸ਼ ਨੂੰ ਲੈ ਕੇ ਉਕਤ ਲੋਕਾਂ ਵੱਲੋਂ ਗੁਰਦਿਆਲ ਸਿੰਘ ਨੂੰ ਬੀਤੀ ਰਾਤ ਗਲੀ ਵਿੱਚੋਂ ਲੰਘਦੇ ਸਮੇਂ ਖਿੱਚ ਲਿਆ ਗਿਆ ਤੇ ਆਪਣੇ ਘਰ ਲੈ ਜਾ ਕੇ ਉਸ ਦੀ ਕੁੱਟਮਾਰ ਕਰਦਿਆਂ ਤੇਜ਼ਧਾਰ ਹਥਿਆਰਾਂ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਾਤਲਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਤਿੰਨਾਂ ਭੈਣਾਂ ਦਾ ਭਰਾ ਸੀ, ਮੇਰੇ ਤੋਂ ਛੋਟਾ ਸੀ, ਮੇਰਾ ਭਰਾ ਸੀ ਗੁਰਦਿਆਲ ਸਿੰਘ ਸੀ। ਗੁਰਦਾਸ ਸਿੰਘ, ਰਾਮ ਸਿੰਘ ਤੇ ਪਿਆਰਾ ਸਿੰਘ ਨੇ ਕਤਲ ਕਰਤਾ ਉਹਦਾ ਜੀ। ਰੰਜਿਸ਼ ਕੋਈ ਵੀ ਨਹੀਂ ਵੀਰ ਜੀ, ਕੋਈ ਪੁਰਾਣੀ ਕੋਈ ਲੜਾਈ ਤੇ ਉਹ ਫੈਸਲਾ ਹੋ ਗਿਆ ਸੀ ਸਰਕਾਰ ਬੰਦਿਆਂ ਦੇ ਵਿੱਚ ਸਾਡੇ ਨਾਲ। ਇਹ ਮੁੜ ਕੇ ਉਹਨਾਂ ਨੂੰ ਸਾਡੇ ਘਰੇ ਜਾ ਕੇ ਕਹਿੰਦਾ ਵੀ ਇਹਨਾਂ ਦੀਆਂ ਜਨਾਨੀਆਂ ਕੁੱਟੀਆਂ ਤੇ ਬੰਦੇ ਕੁੱਟਿਆ ਮੈਂ, ਤੇ ਉਹ ਵਹੁ 'ਚ ਇਹ ਫੇਰ ਕਿਤੇ ਰਾਤ ਲੰਘਣ ਦਿਆ ਘਰ ਥਾਣੀ, ਉਦੋਂ ਇਹਦੇ ਗਲ ਪੈ ਗਏ ਆ ਗੁਰਦਾਸ ਸਿੰਘ, ਰਾਮ ਸਿੰਘ ਤੇ ਪਿਆਰਾ ਸਿੰਘ ਦੇ ਨਾਲ ਇਹਨਾਂ ਦੀਆਂ ਤਿੰਨ ਦੋ ਬੁੜ- ਬੁੱਢੀਆਂ ਵਾ। ਇਹਨਾਂ ਖਿੱਚ ਕੇ ਘਰੇ ਲਿਜਾ ਕੇ ਤੇ ਮਾਰਤੀ, ਪਤਾ ਨਹੀਂ ਗੰਡਾਸੀ ਮਾਰੀ ਜਾਂ ਕਿਰਪਾਨ ਮਾਰੀ, ਇਹ ਗੱਲ ਦਾ ਤਾਂ ਵੀਰ ਜੀ ਸਾਨੂੰ ਪਤਾ ਨਹੀਂ, ਇਹ ਤਾਂ ਉੱਥੇ ਆਊਗਾ।
ਉਧਰ ਥਾਣਾ ਸਭਰਾ ਪੁਲਿਸ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕਾਤਲਾਂ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਥਾਣਾ ਮੁਖੀ ਨੇ ਦੱਸਿਆ ਕਿ ਆਰੋਪੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹ ਰਾਤ ਸਾਨੂੰ ਬਾਰਾਂ ਕੁ ਵਜੇ ਇਨਫੋਰਮੇਸ਼ਨ ਮਿਲੀ ਸੀ, ਸਾਢੇ ਬਾਰਾਂ ਦੇ ਕਰੀਬ, ਕਿ ਦੋ ਪਾਰਟੀਆਂ ਆਪਸ 'ਚ ਲੜੀਆਂ ਤੇ ਗੁਆਂਢੀ ਸੀਗੇ। ਉਹਨਾਂ ਚੋਂ ਇੱਕ ਲੜਕਾ ਜਿਹਦੀ ਉਮਰ ਵੀਹ ਬਾਈ ਸਾਲ, ਕੀ ਨਾਮ ਸੀ ਉਹਦਾ? ਗੁਰਦਿਆਲ ਸਿੰਘ son of Hazara Singh, ਇਹਦੇ ਸਿਰ 'ਚ ਸੱਟ ਵੱਜੀ ਜਿਹਦੀ ਮੌਕੇ ਤੇ ਮੌਤ ਹੋ ਗਈ ਸੀ। ਤੇ ਇਹਦੀ ਜਿਹੜੀ ਡੈੱਡ ਬੋਡੀ ਸੀ, ਇਹਨਾਂ ਦੇ ਗੁਆਂਢੀ ਘਰ ਹੈਗਾ ਰਾਮ ਸਿੰਘ son of Piara Singh, ਉਹਦੇ ਘਰੇ ਮਿਲੀ। ਬਸ ਉਹਦੀ ਆਪਣਾ ਸਿਸਟਰ ਦੀ ਸਟੇਟਮੈਂਟ ਤੇ ਪਰਚਾ ਦੇ ਰਹੇ ਹਾਂ ਜੀ, ਤੇ ਜੋ ਮਰਗ ਦੀ ਕਾਰਵਾਈ ਹੈਗੀ ਉਹ ਕਰ ਰਹੇ ਹਾਂ ਜੀ। ਪਤਾ ਲੱਗਾ ਵੀ ਦੋ ਤਿੰਨ ਮਹੀਨੇ ਪਹਿਲਾਂ ਇਹਨਾਂ ਦੀ ਆਪਸ 'ਚ ਕੋਈ ਤੂ ਤੂ ਮੈਂ ਮੈਂ ਹੋਈ ਸੀ, ਲੜਾਈ ਝਗੜਾ ਹੋਇਆ ਸੀ, ਉਹਨੂੰ ਲੈ ਕੇ ਕੱਲ੍ਹ ਰਾਤ ਫਿਰ ਲੜੇ ਆ। ਪਰਚਾ ਫਿਲਹਾਲ ਤੇ ਤਿੰਨ ਬੰਦੇ ਨੇ, ਜਿਹੜਾ ਇੱਕ ਅਮ, ਗੁਰਦਾਸ ਸਿੰਘ ਸਾਨੂੰ ਪਿਆਰਾ ਸਿੰਘ, ਰਾਮ ਸਿੰਘ ਸਾਨੂੰ ਪਿਆਰਾ ਸਿੰਘ ਤੇ ਇੱਕ ਪਿਆਰਾ ਸਿੰਘ, ਤਿੰਨੇ ਪਿਓ ਪੁੱਤ ਨੇ।
ਹੁਣ ਵੇਖਣਾ ਹੋਏਗਾ ਕਿ ਪੁਲਿਸ ਗੁਰਦਿਆਲ ਸਿੰਘ ਦੇ ਕਤਲ ਮਾਮਲੇ ਵਿੱਚ ਜ਼ਿੰਮੇਵਾਰ ਲੋਕਾਂ ਨੂੰ ਕਿੰਨੀ ਜਲਦੀ ਗ੍ਰਿਫਤਾਰ ਕਰਦੀ ਹੈ। ਇਹ ਹੁਣ ਸਮਾਂ ਹੀ ਦੱਸੇਗਾ।